ਲੋਕਾਂ ਦੀ ਸ਼ਰਧਾ ਦੇਖੋ ਕਿ ਏਡੀ ਉੱਚੀ ਪਹਾੜ ਵਾ, ਸ਼੍ਰੀ ਨੀਲਕੰਠ ਕੋਈ ਮਹਾਦੇਵ ਮੰਦਿਰ ਆ, ਉੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਆ, ਤੁਰ ਕੇ ਆਉਂਦੇ ਆ। ਜਿੰਨਾ ਕੋਲ ਚਲੋ ਗੱਡੀਆਂ ਉਹ ਤੇ ਆਉਣਾ ਹੀ ਆਉਣੀ, ਪਰ ਤੁਸੀਂ ਸ਼ਰਧਾ ਦੇਖੋ ਇਹਨਾਂ ਦੀ ਕਿ ਸਾਰੀ ਫੈਮਿਲੀ, ਛੋਟੇ ਬੱਚੇ ਬਹੁਤ ਜ਼ਿਆਦਾ ਹੀ ਸ਼ਰਧਾ ਨਾਲ ਆਉਂਦੇ ਆ। ਆਟੋ ਵੀ ਕਰਕੇ ਆਉਂਦੇ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਅੱਗੇ ਆਟੋ ਚੱਲਦਾ ਪਿਆ। ਮਜ਼ਾਕ ਕਰਨੀ ਮੈਂ।
ਲਓ ਗਾਇਜ਼, ਇੱਕ ਆ ਮਕਬਰਾ ਬਣਿਆ। ਮਕਬਰਾ ਕਾਫੀ ਪੁਰਾਣਾ, ਉਦਾਂ ਹੀ ਇਹਨਾਂ ਨੇ ਛੇੜਦੇ ਨਹੀਂ। ਦੇਖ ਲਓ, ਜੋ ਕੁਝ ਜਿੱਦਾਂ ਹੈ ਉਦਾਂ ਹੀ ਪ੍ਰੀਜ਼ਰਵ ਕੀਤਾ, ਬਿਲਕੁਲ ਕੋਈ ਇਹਨੂੰ ਮੋਡੀਫਾਈ ਨਹੀਂ ਕੀਤਾ। ਨਹੀਂ ਤੇ ਕਈ ਇਹ ਜਗ੍ਹਾ ਦਾ ਬਿਲਕੁਲ ਸਾਰਾ ਚੇਂਜ ਕਰ ਦਿੰਦੇ। ਇਹਨਾਂ ਦਾ ਸਟਰਕਚਰ ਜਿੱਦਾਂ ਹੈ ਉਦਾਂ ਦਾ ਉਦਾਂ ਹੀ ਇਹਨਾਂ ਪ੍ਰੀਜ਼ਰਵ ਕਰਤਾ। ਗਾਇਜ਼, ਆ ਮੰਦਿਰ ਆ, ਕਾਲਕਾ ਮਾਤਾ ਮੰਦਿਰ।
ਸ਼੍ਰੀ ਕਾਲਕਾ ਮਾਤਾ ਜੀ।
ਤੇ ਦੇਖੋ ਇੱਥੇ ਮੌਂਕੀ ਕਿੰਨੇ ਜ਼ਿਆਦਾ,
ਹਾਂ,
ਤੇ ਹੈ ਵੀ ਇਹ ਦੂਸਰੀ ਨਸਲ ਦੇ। ਇਹਨਾਂ ਦੀ ਪੂੰਛ ਦੇਖੋ ਕਿੱਡੀ ਵੱਡੀ।
ਵੇਖੋ ਲੋਕਾਂ ਨੂੰ ਮਤਲਬ ਜਿੱਦਾਂ ਨਾ ਜਾਣਦੇ ਹੋ ਮੇਰੇ ਕੋਲ ਕੈਮਰਾ, ਜਿੱਦਾਂ ਲੋਕਾਂ ਨੂੰ ਪੂਰਾ ਜਾਣਦੇ ਆ, ਕੋਈ ਨਹੀਂ ਪ੍ਰੋਬਲਮ ਉਹਨਾਂ ਨੂੰ। ਵੇਖੋ ਕਿੰਨਾ ਉਹਨਾਂ ਦੇ ਵਿੱਚ ਹੀ ਲੰਘ ਲੰਘ ਕੇ ਆਉਣ ਡੇ ਆ। ਆਹ ਏਕਮ ਜੋਤ ਵਰਗੀ
ਆਹ ਦੇਖੋ ਗਾਇਜ਼, ਬਿਲਕੁਲ ਵਿੱਚ ਦੀ ਲੰਘ ਕੇ ਜਾਣ ਦਾ।
ਇੱਥੇ ਦੇਖੋ, ਇੱਥੇ ਕਿੰਨੀ ਆ ਸੰਗਤ ਬੈਠੀ। ਹਾਂ, ਅਬੇ ਬਾਂਦਰ।
ਆਹ ਦੇਖੋ ਗਾਇਜ਼,
ਅੱਬੀ ਬਾਂਦਰ ਪਏ ਆ, ਅੱਬੀ ਬਾਂਦਰ ਪਏ ਆ, ਬਾਂਦਰ ਪਏ ਇੱਥੇ। ਗਾਇਸ, ਆਵੇ ਅੱਬੀ ਪਿਆ। ਡਿਪਰੈਸ਼ਨ।
ਦੇਖੋ ਗਾਇਜ਼, ਪਦਮਾਵਤੀ ਮੂਵੀ ਇੱਥੇ ਬਣੀ।
ਉੱਥੇ ਅੱਗੇ ਆਓ।
ਦੇਖੋ ਗਾਇਜ਼, ਉਦਾਂ ਹੀ ਪੁਰਾਣੇ ਗੇਟ ਪ੍ਰੀਜ਼ਰਵ ਕਰ ਰੱਖੇ। ਆਹ ਜਗ੍ਹਾ ਤੇ ਪਾਣੀ ਦੇਖੋ ਜਮ੍ਹਾਂ ਕਰਦੇ ਹੋਣਗੇ ਉਸ ਸਮੇਂ। ਬਹੁਤ ਵੱਡਾ ਕਿਲ੍ਹਾ।
ਅੰਦਰ ਨਾ ਕੋਈ ਕਿਲੇ ਤੋਂ ਆ ਸਕੇ, ਉਸ ਟਾਈਮ ਤੇ ਪਾਣੀ ਭਰ ਕੇ ਰੱਖਦੇ ਹੋਣਗੇ ਹਨਾ।
ਵੇਖੋ ਕਿੰਨਾ ਲੰਮਾ ਚੌੜਾ ਗਾਇਜ਼ ਕਿਲ੍ਹਾ।
ਚਲੋ ਉਧਰੋਂ।
1.5 ਘੰਟੇ।
ਦੇਖੋ ਗਾਇਸ, ਉਸ ਸਮੇਂ ਇਹ ਜਾਨਵਰ ਰੱਖਣ ਲਈ, ਘੋੜੇ ਵਗੈਰਾ ਰੱਖਣ ਲਈ ਹੋਣਗੇ। ਇੱਥੇ ਘੋੜੇ ਬੰਨ੍ਹੇ ਜਾਂਦੇ ਹੋਣਗੇ। ਘੋੜਿਆਂ ਦੇ ਲਈ ਇੱਥੇ ਅਨਾਜ, ਛੋਲੇ ਵਗੈਰਾ ਪਾਏ ਜਾਂਦੇ ਹੋਣਗੇ। ਤੇ ਦੇਖ ਲਓ, ਉਦਾਂ ਦੀ ਉਦਾਂ ਹੀ ਚੀਜ਼ਾਂ ਖੜੀਆਂ, ਪਰ ਉਹ ਨਹੀਂ ਰਹੇ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਚੀਜ਼ਾਂ ਬਣੀਆਂ ਨੇ। ਕਿੱਡੇ ਵੱਡੇ ਵੱਡੇ ਸਿਦਕ ਵਾਲੇ ਆਪਣੇ ਇੰਡੀਆ 'ਚ ਲੋਕ ਹੋਏ ਆ। ਆਪਣੀ ਇੱਜ਼ਤ ਬਚਾਉਣ ਲਈ ਦੇਖ ਲਓ, ਆਪਣੇ ਆਪ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਕਿੱਡੀ ਮਹਾਨ ਮਹਾਰਾਣੀ ਪਦਮਾਵਤੀ ਜੀ, ਕਿੰਨਾ ਵੱਡਾ ਇਤਿਹਾਸ ਉਹਨਾਂ ਦਾ, ਤੇ ਉਹਦੀ ਗਵਾਹੀ ਅੱਜ ਵੀ ਭਰਦੀ ਆ ਜਗ੍ਹਾ। ਉੱਦਾਂ ਹੀ ਸਾਰਾ ਕੁਝ ਮੇਨਟੇਨ ਕਰਕੇ ਰੱਖਿਆ ਰਾਜਸਥਾਨ ਗੌਰਮੈਂਟ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ। ਦੇਖੋ ਗਾਇਸ, 8-10 ਕਿਲੋਮੀਟਰ ਲੰਮਾ ਇਹ ਕਿਲ੍ਹਾ ਮਾਂ ਪਦਮਾਵਤੀ ਦਾ। ਤੇ ਦੇਖੋ ਪੇੜ ਪੌਦੇ ਦੇਖ ਲਓ, ਪੇੜ ਪੌਦੇ ਕਿੰਨੇ ਜ਼ਿਆਦਾ।
ਉਹ ਪੈਲੇਸ ਜਿੱਥੋਂ ਅਸੀਂ ਹੋ ਕੇ ਆਏ ਆ, ਜਿੱਥੇ ਉਹਨਾਂ ਦੇ ਘਰ ਰਹਿੰਦੀ ਸੀ।
ਹੁਣ ਤੁਹਾਨੂੰ ਇੱਕ ਮੀਨਾਰ ਦਿਖਾਉਣੇ ਆ, ਇਹ ਵੀ ਇਸੇ ਮਿਊਜ਼ੀਅਮ ਦਾ ਹਿੱਸਾ। ਤੇ ਇਹ ਵੀ ਦੇਖੋ, ਆ ਜਾਓ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ। ਮੀਨਾਰ ਹੈ, ਜਿੱਦਾਂ ਕੁਤਬ ਮੀਨਾਰ ਹੁੰਦਾ ਇਦਾਂ ਦਾ। ਲਓ ਗਾਇਜ਼, ਆ ਗਏ ਆਪਾਂ ਪਦਮਾਵਤੀ ਜੋ ਮੀਨਾਰ ਬਣਿਆ ਇੱਥੇ। ਦੇਖੋ ਕਿੰਨੀ ਜ਼ਿਆਦਾ ਹਾਈਟ ਆ, ਮੇਰਾ ਖਿਆਲ ਉੱਪਰ ਤਾਂ ਹੁਣ ਨਹੀਂ ਜਾਣ ਦਿੰਦੇ। ਦੇਖੋ ਦੇਖੋ ਗਾਇਜ਼, ਆਪਣੇ ਪ੍ਰਤੀਕ ਹੈ ਆਪਣੇ ਰਾਜ ਦਾ।
ਦੇਖੋ, ਇਹਦੇ ਨਾਲ ਹੀ ਗਾਇਜ਼ ਇੱਕ ਆਹ ਬਣਿਆ, ਇਹਦੀ ਹਾਲਤ ਕਾਫੀ ਜ਼ਿਆਦਾ ਓਲਡ ਹੋਣ ਕਾਰਨ ਖਰਾਬ ਹੋ ਰਹੀ ਹੈ, ਇਹਨੂੰ ਥੋੜਾ ਹੋਰ ਕੇਅਰ ਕਰਨ ਦੀ ਲੋੜ। ਉਹ ਦੇਖੋ ਸਾਡੇ ਬੱਚੇ ਕਿੱਥੇ ਜਾ ਚਲੇ। ਦੇਖੋ ਪਦਮਾਵਤੀ ਫੋਰਟ ਕਾਫੀ ਲੰਮਾ ਚੌੜਾ ਗਾਇਜ਼ ਹੈਂ।
ਪੁਰਾਤਨ ਜਿਹੜੇ ਨਾ ਮੰਦਿਰ ਵੀ ਆ ਇੱਥੇ, ਉਹ ਵੇਖੋ ਸਾਹਮਣੇ
ਆਹ ਦੇਖੋ ਗਾਇਜ਼, ਪੁਰਾਣਾ ਪੁਰਾਤਨ ਮੰਦਿਰ ਆ ਕਾਫੀ।
ਜਾ ਕੇ ਦੇਖਦੇ ਕੀ ਹਿਸਟਰੀ, ਤੁਹਾਨੂੰ ਦੱਸਦੇ ਆ। ਕੁਝ ਕੁਝ ਟੁੱਟੇ ਵੀ ਪਏ ਤੇ ਦੇਖੋ ਚੀਜ਼ਾਂ
ਆਹ ਦੇਖੋ, ਆਹ ਚੀਜ਼ਾਂ ਦੀ ਇਹ ਜੋ ਪੁਰਾਣੇ ਸਮੇਂ 'ਚ ਇਹਦੀ ਕੇਅਰ ਨਹੀਂ ਹੋ ਪਾਈ, ਹੁਣ ਆਪਣੇ 70 ਸਾਲ ਤੋਂ, ਆਪਣਾ 80 ਸਾਲ ਤੋਂ ਰਾਜ ਆਇਆ, ਉਦੋਂ ਦਾ ਇਹਨੂੰ ਕੇਅਰ ਕੀਤੀ ਹੈ, ਪ੍ਰੀਜ਼ਰਵ ਕਰ ਲਿਆ। ਜੌਹਰ ਸਥਲ। ਇੱਥੇ ਗਾਇਜ਼ ਬਹੁਤ ਯੁੱਧ ਹੋਇਆ ਸੀ ਮੁਗਲਾਂ ਦੇ ਨਾਲ, ਜੌਹਰ ਸਥਲ ਇਹਨੂੰ ਕਿਹਾ ਜਾਂਦਾ ਹੈ।